ਉਹਨਾਂ ਨੇ ਟਰਾਲੀ ਭਰ ਕੇ ਜਾ ਕੇ ਸੜਕ ਤੇ ਖਬੋਲੀ। ਜਦੋਂ ਸੜਕ ਤੇ ਖਬੋਲੀ, ਮੈਂ ਵਗ ਗਿਆ ਇੱਧਰੋਂ।
ਠੀਕ ਹੈ ਜੀ।
ਮੈਨੂੰ ਕਹਿੰਦੇ ਵੀ ਟਰਾਲੀ ਖੁੱਭ ਗਈ, ਮੂਹਰੇ ਟੋਚਨ ਪਾਈ ਜਾਣ ਉਹ। ਮੈਂ ਕਿਹਾ ਵੀ ਮਗਰ ਪਾਓ ਟਰਾਲੀ ਦੇ। ਕਹਿੰਦੇ ਕਿਉਂ? ਮੈਂ ਸੜਕ ਪੱਟ ਦੋਗੇ ਮੂਹਰੇ ਤੁਸੀਂ?
ਠੀਕ ਹੈ ਜੀ।
ਮੈਂ ਮੈਨੂੰ ਲੋਕ ਗਾਲਾਂ ਕੱਢਣਗੇ। ਕਹਿੰਦੇ ਤੇਰੀ ਇਹ ਵੀ ਗੱਲ ਠੀਕ ਆ। ਮੈਨੂੰ ਉਹਨਾਂ ਨੇ ਮਗਰ ਟਰਾਲੀ ਪਾ ਕੇ ਅੱਧਾ ਕਿੱਲਾ ਮਗਰ ਲੈ ਗਏ ਖਿੱਚ ਕੇ। ਮੈਂ ਕਿਹਾ ਵੀ ਹੁਣ ਮੂਹਰੇ ਪਾਓ ਇਹਦੇ। ਜਦੋਂ ਅਸੀਂ ਮੂਹਰੇ ਪਾ ਕੇ ਦੋਨੇ ਟਰੈਕਟਰਾਂ ਨਾਲ ਕੱਢਤੀ, ਨਾ ਸੜਕ ਬਚ ਗਈ ਤੇ ਨਾ ਉਹਨਾਂ ਦਾ ਕੰਮ ਚੱਲਿਆ।
ਜੇ ਬਾਈ ਵਰਗੀ ਸੋਚ ਹੋਵੇ ਨਾ, ਪਿੰਡ ਚੰਡੀਗੜ੍ਹ ਬਣ ਸਕਦਾ ਬਾਈ।
ਬਣ ਸਕਦਾ ਬਾਈ।
ਬਣ ਸਕਦਾ?
ਬਣ ਸਕਦਾ।
ਹੋਰ ਬਾਈ ਜੀ, ਕੀ ਹਾਲ ਨੇ?
ਵਧੀਆ ਜੀ ਬਾਈ।
ਬਾਈ ਜੀ, ਆਹ ਪਾਣੀ ਆ ਜਿਵੇਂ ਹਨਾ, ਤੇ ਇਹ ਤਾਂ ਮੈਂ ਆਪੇ ਲਾ ਦੂੰਗਾ ਵਿੱਚ ਜਿਵੇਂ ਇਹ ਪਾਣੀ ਆ ਜੀ,
ਚਲੋ ਠੀਕ ਹੈ।
ਹਾਂ।
ਘੱਟੋ ਘੱਟ ਚਾਰ ਬੋਰਾਂ ਦਾ ਹਰੇਕ ਪਿੰਡ 'ਚ ਇਹੀ ਆ।
ਇਹੀ ਹਾਲ ਆ।
ਚੱਲਦਾ ਹਨਾ?
ਹਾਂ, ਸਾਰੇ।
ਇਹਦਾ ਕੀ ਕਾਰਨ ਰਹਿੰਦਾ ਜੀ?
ਇਹ ਤਾਂ ਬੱਚੇ ਫਰਸ਼ ਕਰਕੇ ਪਾਈਪ ਲਾ ਲੈਂਦੀਆਂ ਨੇ, ਛਿੜਕੀ ਜਾਂਦੀਆਂ ਨੇ, ਘੰਟਾ ਘੰਟਾ ਡੋਲ੍ਹੀ ਜਾਂਦੀਆਂ ਨੇ, ਕੁੰਡੀ ਲੱਗੀ ਹੋਈ ਹੈ, 600 ਯੂਨਿਟ ਮਾਫ ਹੈ। ਸਰਕਾਰ ਨੇ ਤੂੰ ਪੱਠਾ ਬਹੁਤ।
ਅੱਛਾ ਜੀ।
ਵੀ ਸਰਕਾਰ ਨੇ 600 ਯੂਨਿਟ ਮਾਫ ਕਰੀ ਤਾਂ ਇੰਨੀ ਪਾਣੀ ਬੇਅਬਦੀ ਹੋਈ। ਜੇ ਸਰਕਾਰ ਨੇ 600 ਯੂਨਿਟ ਮਾਫ ਕਰਨੀ ਸੀ, ਉਹਨੂੰ ਕਰਨੀ ਸੀ ਵੀ ਕਿਹਦੇ ਘਰੋਂ ਪਾਣੀ ਨਹੀਂ ਆਉਂਦਾ।
ਠੀਕ ਹੈ ਜੀ।
ਫਾਲਤੂ ਕਿਹਦੇ ਘਰੋਂ ਗੋਹੇ ਵਾਲਾ ਪਾਣੀ ਆਉਂਦਾ, ਉਹਨੂੰ ਕੋਈ ਯੂਨਿਟ ਮਾਫ ਨਹੀਂ ਚਾਹੀਦੀ।
ਅੱਛਾ, ਤੇ ਗੋਹੇ ਦੇ ਉੱਪਰ ਮੰਨ ਲਾ ਵੀ ਜਿਹੜਾ ਬੁੜੀਆਂ ਤਾਂ ਸਿੱਟਦੀਆਂ ਨਹੀਂ ਹੈਗੀਆਂ।
ਨਾ, ਨਾ, ਸਿੱਟਦੀਆਂ।
ਤੁਸੀਂ ਬਾਪੂ ਕਿਵੇਂ ਦੱਸਦੇ ਸੀ ਕਿ ਵੀ ਮੈਂ ਰੋਟੀ ਖਾਈ ਜਾਂਦਾ ਸੀ, ਉਹ ਕਹਾਣੀ ਜੀ? ਚਲੋ ਕੋਈ ਹੋਵੇ ਜੀ।
ਕੋਈ ਹੋਵੇ ਤੂੰ।
ਸਾਡੀਆਂ ਬੁੜੀਆਂ ਮੈਂ ਉਹ ਜੋ ਗੋਹਾ ਕਰਦੇ ਨੇ ਨਹਾਉਣ ਤੋਂ।
ਹਾਂਜੀ।
ਉੱਤੇ ਲਾ ਲੈਂਦੀਆਂ।
ਅੱਛਾ।
ਚੱਕਦੀਆਂ।
ਚੱਕਦੀਆਂ ਨਹੀਂ ਹੈਗੀਆਂ। ਉਹ ਇਹੀ ਰੀਜਨ ਆ। ਤੇ ਤੁਸੀਂ ਬਾਈ ਉਹ ਟਰਾਲੀਆਂ ਗੋਹੇ ਦੀਆਂ ਹੋ ਜਾਂਦੀਆਂ ਨੇ।
ਬਹਿ ਜਾ ਉੱਧਰ।
ਸਾਡੇ ਬਾਈ 10 ਟਰਾਲੀਆਂ ਗੋਹੇ ਦੀਆਂ ਹੋ ਜਾਂਦੀਆਂ।
ਮੈਂ ਇਹਨੂੰ ਬਿਠਾ ਦੇ।
ਮੈਂ ਆਪ 20 ਮਿੰਟਾਂ 'ਚ ਪਸ਼ੂ ਨਵ੍ਹਾ ਕੇ ਸਾਈਡ ਤੇ ਬੰਨ੍ਹ ਦੇਣਾ, ਫਰਸ਼ ਨਹੀਂ ਲਾਉਂਦਾ।
ਉਹ ਤਾਂ ਹੀ ਹੁੰਦੀਆਂ ਨੇ ਬਾਈ, ਜੇ ਨਹੀਂ ਨਾਲੀਆਂ 'ਚ ਜਾਂਦੇ ਹਨਾ।
ਨਹੀਂ, ਨਾਲੀਆਂ 'ਚ ਜਾਂਦੇ। ਹਾਂ। ਅੱਜ ਮੇਰਾ ਮੌਕਾ ਕਦੋਂ ਮਰਜ਼ੀ ਦੇਖ ਲਓ, ਮੈਂ ਹੋ ਜਾਊਗਾ।
ਠੀਕ ਆ, ਠੀਕ ਆ।
ਨਾ ਮੈਂ ਡੇਲੀ ਧੋਣ ਦਵਾਂ ਬਾਹਰੋਂ ਆਪਦੇ ਉੱਧਰਲੇ ਪਾਸੇ।
ਠੀਕ ਆ ਜੀ। ਹਾਂ। ਅੱਛਾ।
ਫਾਲਤੂ ਪਾਣੀ ਮੈਂ ਡੋਲ੍ਹਣ ਨਹੀਂ ਦਿੰਦਾ, ਦੀਵਾਲੀ ਵਾਲੇ ਦਿਨ ਘਰ ਧੋਣ ਦਿੰਦਾ ਮੈਂ ਬਸ ਕੱਲਾ।
ਠੀਕ ਹੈ ਜੀ। ਫਿਰ ਬੁੜੀਆਂ ਨਹੀਂ ਲੜਦੀਆਂ?
ਨਾ। ਲੜਦੀਆਂ, ਕੁੜੀ ਬੋਲਦੀਆਂ। ਠੀਕ। ਜੇ ਕੋਈ ਲਿਫਾਫਾ ਕੱਪਾ, ਹਾਂ, ਸਾਰਾ ਮੈਂ ਆਪ ਚੁੱਲ੍ਹੇ 'ਚ ਮਚਾਉਣਾ।
ਠੀਕ ਆ ਬਾਈ।
ਬੁੜੀਆਂ ਮਾਂਜਾ ਮਾਰਦੀਆਂ ਨੇ ਕਦੋਂ, ਉਹ ਵੀ ਚੱਕ ਕੇ ਚੁੱਲ੍ਹੇ 'ਚ।
ਐ ਨਹੀਂ ਹੈਗਾ ਵੀ ਉਹ ਬਾਹਰ ਚ ਨਾਲੀਆਂ 'ਚ ਪਾਣੀ ਹੋ ਜਾਊਗਾ।
ਨਾ, ਨਾ, ਬਾਹਰੇ ਕਿਹੜੇ ਮੈਨੂੰ ਬਾਹਰ ਚ ਕਹਿ ਜਾਂਦੇ ਨੇ, ਉਹ ਵੀ ਮੈਂ ਲਿਆ ਕੇ ਚੁੱਲ੍ਹੇ 'ਚ ਛੱਡਦਾ, ਅੱਗ ਲਾਉਣਾ ਮੈਂ, ਖਤਮ ਕਰਦਾ।
ਬਹੁਤ ਸੋਹਣੀ ਸੋਚ ਆ ਬਾਈ।
ਖੇਤ ਵੀ ਮੇਰਾ ਇਹੀ ਕੰਮ ਆ। ਅਸੀਂ 100 ਗੱਟਾ ਰੇਹ ਦਾ ਛੱਡਦੇ ਆਂ, ਸਾਡੇ ਪਾਸੇ ਇੱਕ ਧਾਗਾ ਦਿਖਾ ਨਹੀਂ ਰੇਹ ਵਾਲਾ।
ਠੀਕ ਹੈ।
ਉਹ ਵੀ ਚੁੱਲ੍ਹੇ ਦੇ ਵਿੱਚ ਮਚਾਉਣਾ ਮੈਂ।
ਠੀਕ ਹੈ ਜੀ, ਠੀਕ।
ਮੇਰਾ ਕੰਮ।
ਨਹੀਂ, ਵਧੀਆ ਸੋਚ ਆ।
ਅੱਡਾ ਜਾ ਕੇ ਦੇਖ ਲਓ, ਸਾਡਾ ਰੋਡ ਸਾਰਾ ਖਤਮ ਕਰਿਆ, ਪਾਣੀ ਦੇ ਕਾਰਨ ਹੋਇਆ।
ਪਾਣੀ ਇਹੀ ਕਾਰਨ ਹੈ ਜੀ।
ਹਾਂ, ਸਾਡੇ ਮੱਥੇ ਸੜਕ ਆ ਖੇਤ, ਉਹ ਤੇ ਕੱਲੀ ਲੁੱਕ ਪਾ ਕੇ ਜਾਂਦੇ ਨੇ, ਟੁੱਟਦੀ ਨਹੀਂ।
ਅੱਛਾ, ਉਹਦਾ ਕੀ ਕਾਰਨ?
ਉਹ ਅਸੀਂ ਪਾਣੀ ਖੜਦੇ ਨਹੀਂ ਸਾਡੇ, ਸਾਫ਼ ਆ, ਪਾਣੀ ਨਹੀਂ ਰੋਕਦੇ ਸੀ।
ਅੱਛਾ, ਲਵੇ ਬੁੜੀਆਂ ਨਹੀਂ ਪਾਉਂਦੇ?
ਨਾ, ਨਾ, ਸਾਫ਼ ਆ ਰਾਹ ਸਾਡੇ ਮੱਥੇ, ਪੂਰਾ ਰਾਹ ਗਾ। ਪਾਣੀ ਸਾਡਾ ਖਾਲ ਚੋਰੀ ਵਗ ਜਾਂਦਾ। ਫਿਰ ਅਸੀਂ ਉਹਨਾਂ ਨੂੰ ਉਹ ਚੁਕਾਤੀ, ਆਪਣੀ ਗੱਠਾ ਨਹੀਂ ਬਣਾਉਂਦੇ। ਤੇ ਜੋ ਗੱਠਾ ਬਣਾਉਂਦੇ ਨੇ, ਅਸੀਂ ਚੁਕਾਤੀ, ਉਹਨਾਂ ਨੇ ਟਰਾਲੀ ਭਰ ਲਈ। ਉਹਨਾਂ ਨੇ ਟਰਾਲੀ ਭਰ ਕੇ ਜਾ ਕੇ ਸੜਕ ਤੇ ਖਬੋ ਲਈ।
ਜਦੋਂ ਸੜਕ ਤੇ ਖੁੱਭ ਲਈ, ਮੈਂ ਵਗ ਗਿਆ ਇੱਧਰੋਂ।
ਠੀਕ ਹੈ ਜੀ।
ਮੈਨੂੰ ਕਹਿੰਦੇ ਵੀ ਟਰਾਲੀ ਖੁੱਭ ਗਈ, ਮੂਹਰੇ ਟੋਚਨ ਪਾਈ ਜਾਣ ਉਹ। ਮੈਂ ਕਿਹਾ ਵੀ ਮਗਰ ਪਾਓ ਟਰਾਲੀ ਦੇ। ਕਹਿੰਦੇ ਕਿਉਂ? ਮੈਂ ਸੜਕ ਪੱਟ ਦੋਗੇ ਮੂਹਰੇ ਤੁਸੀਂ?
ਠੀਕ ਹੈ ਜੀ।
ਮੈਂ ਮੈਨੂੰ ਲੋਕ ਗਾਲਾਂ ਕੱਢਣਗੇ। ਕਹਿੰਦੇ ਤੇਰੀ ਇਹ ਵੀ ਗੱਲ ਠੀਕ ਆ। ਮੈਨੂੰ ਉਹਨਾਂ ਨੇ ਮਗਰ ਟਰਾਲੀ ਪਾ ਕੇ ਅੱਧਾ ਕਿੱਲਾ ਮਗਰ ਲੈ ਗਏ ਖਿੱਚ ਕੇ। ਮੈਂ ਕਿਹਾ ਵੀ ਹੁਣ ਮੂਹਰੇ ਪਾਓ ਇਹਦੇ। ਜਦੋਂ ਅਸੀਂ ਮੂਹਰੇ ਪਾ ਕੇ ਦੋਨੇ ਟਰੈਕਟਰਾਂ ਨਾਲ ਕੱਢਤੀ, ਨਾ ਸੜਕ ਬਚ ਗਈ ਤੇ ਨਾ ਉਹਨਾਂ ਦਾ ਕੰਮ ਚੱਲਿਆ।
ਜੇ ਬਾਈ ਵਰਗੀ ਸੋਚ ਹੋਵੇ ਨਾ, ਪਿੰਡ ਚੰਡੀਗੜ੍ਹ ਬਣ ਸਕਦਾ ਬਾਈ।
ਬਣ ਸਕਦਾ ਬਾਈ।
ਬਣ ਸਕਦਾ ਨਾ?
ਬਣ ਸਕਦਾ।
ਇਹਦਾ ਖੈਰ ਬਹੁਤ ਲੜਦਾ ਬਾਈ ਪਾਣੀ ਤੇ। ਮੈਂ ਜਦੋਂ ਗੁਰੂ ਘਰ ਨੂੰ ਜਾਂਦਾ ਸਿੱਧਪੁਰੀ ਨੂੰ ਇਹ।
ਅੱਛਾ ਜੀ।
ਬਾਹਲੇ ਬੰਦਿਆਂ ਨਾਲ ਲੜਿਆ, ਥਾਣੇ 'ਚ ਵੀ ਵਗ ਗਿਆ ਇਹ।
ਪਾਣੀ ਪਾਣੀ ਪਿੱਛੇ?
ਹਾਂ, ਪੁੱਛ ਲੈ ਤੂੰ ਮੈਨੂੰ, ਥਾਣੇ 'ਚ ਵੀ ਗਿਆ।
ਠੀਕ ਆ।
ਨਹੀਂ।
ਕੀ ਨਾਮ ਬਾਈ ਜੀ ਊਂ ਆਪਣਾ ਜੀ?
ਹੈਂ?
ਨਾਂ ਕੀ ਹੈ?
ਹਰਦੇਵ ਸਿੰਘ।
ਹਰਦੇਵ ਸਿੰਘ। ਤੇ ਪਿੰਡ ਰੂੜੇ ਕੀ ਪੈ ਜਾਂਦਾ ਜੀ?
ਪਿੰਡ ਰੂੜੇ।
ਮੈਂ ਨਾ ਜੀ ਬਾਈਆਂ ਕੋਲੇ ਬੈਠਾ ਸੀ, ਅਸੀਂ ਵੈਸੇ ਹੀ ਗੱਲਾਂ ਕਰਨ ਲੱਗ ਗਏ ਪਾਣੀ ਦੇ ਉੱਤੇ।
ਠੀਕ ਹੈ।
ਤੇ ਬਾਈ ਦਾ ਜਦੋਂ ਪਤਾ ਲੱਗਿਆ, ਬਾਈ ਦੋ ਤਿੰਨ ਵਿਚਾਰਾ ਵਾਰ ਨਾ ਥਾਣੇ 'ਚ ਵਗ ਗਿਆ। ਦੇਖੋ, ਇਹਦਾ ਕਿਹੜਾ ਇਕੱਲੇ ਦਾ ਪਾਣੀ ਮੁੱਕਦਾ? ਤੇਰਾ ਕਿਹੜਾ ਬਾਈ ਇਕੱਲੇ ਦਾ ਪਾਣੀ ਆ ਨਾ?
ਹਾਂ।
ਇਹ ਪਿੰਡ ਪਿੰਡ ਦੀ ਕਹਾਣੀ ਆ ਬਾਈ ਇਹ।
ਪਿੰਡ ਪਿੰਡ ਦੀ ਕਹਾਣੀ।
ਤਾਈਂ ਤਾਂ ਟੋਭੇ ਉਸਲੇ ਪਏ ਨੇ।
ਤਾਈਂ ਤਾਂ ਟੋਭੇ ਉਸਲੇ ਪਏ।
ਹਾਂ।
ਨਹੀਂ ਅੱਗੇ ਛੱਪੜ ਤੇ ਮੱਝਾਂ ਲੈ ਜਾਂਦੇ ਸੀ, ਤਾਂ ਇੱਥੇ ਕਿਹੜਾ ਬਹਿਣਾ ਸੀ, ਮੌਜ ਨਾਲ ਨਵ੍ਹਾ ਕੇ ਮੁੜ ਆਉਂਦੇ ਸੀ, ਲਿਆ ਕੇ ਬੰਨ੍ਹ ਦਿੰਦੇ ਸੀ। 3 ਵਜੇ, 3 ਵਜੇ ਫੇਰ ਲੈ ਜਾਂਦੇ ਸੀ।
ਚਲੋ ਬਾਈ, ਜੇ ਚੰਗੇ ਵਿਚਾਰ ਲੱਗੇ ਨਾ ਬਾਈ ਦੇ, ਤਾਂ ਸਾਂਝੇ ਕਰਨੇ ਹੋਣ।
ਚਾਹ ਤਾਂ ਬਾਈ ਬਣਾ ਲੈਣੇ ਘੁੱਟ।
ਮੈਂ ਇੱਕੋ ਹੀ ਗੱਲ ਹੀ ਆ।